ਇਹ ਬਜ਼ੁਰਗ ਉਹੀ ਆ ਜਿਹੜੇ ਉਦਣ ਸਬਜ਼ੀ ਵੇਚਦੇ ਪਏ ਸੀ ਤੇ ਅੱਜ ਸ਼ਾਇਦ ਆਪਣਾ ਪੋਤਰਾ ਲੈ ਕੇ ਟੁੱਟੀ ਹੋਈ ਰੇਹੜੀ ਹੈ, ਤੁਰੇ ਜਾਂਦੇ ਆ। ਰੇਹੜੀ ਵੀ ਇਸ ਤਰ੍ਹਾਂ ਦੀ ਹੈ ਵਿਚਾਰਿਆਂ ਕੋਲ। ਪਤਾ ਨਹੀਂ ਕੌਣ, ਨਾਲ ਛੋਟਾ ਬੱਚਾ ਵਾ, ਪੋਤਰਾ ਸ਼ਾਇਦ ਉਹਨਾਂ ਦਾ। ਤੁਰੇ ਜਾਂਦੇ ਆ ਬਜ਼ੁਰਗ। ਇਹ ਸਾਡੇ ਸਿੱਖਾਂ ਦੇ ਹਾਲ ਆ, ਕੋਈ ਨਹੀਂ ਪੁੱਛਦਾ ਸਾਨੂੰ। ਰੋਟੀ ਪਿੱਛੇ ਕਿੱਥੇ ਕਿੱਥੇ ਘੁੰਮਦੇ ਆ। ਆਹ ਬਜ਼ੁਰਗ ਤੁਰੇ ਜਾਂਦੇ ਉਹੀ ਆ, ਉਦਣ ਸਬਜ਼ੀ ਲੈ ਕੇ ਆਏ ਸੀ ਤੇ ਅੱਜ ਟੁੱਟੀ ਹੋਈ ਉਹੀ ਰੇਹੜੀ ਹੈ, ਤੁਰੇ ਜਾਂਦੇ ਆ, ਪਤਾ ਨਹੀਂ ਕਿੱਥੇ ਜਾਂਦੇ ਪਏ ਆ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆਹ ਸਾਡੇ ਸਿੱਖਾਂ ਦੇ ਹਾਲ ਆ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਇਹ ਸਾਡੇ ਸਿੱਖਾਂ ਦੇ ਹਾਲ ਆ।
ਹਾਂਜੀ ਬੇਟਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰੇ ਕਿੱਦਾਂ?
ਠੀਕ ਹੈ ਮਹਾਰਾਜ ਜੀ।
ਠੀਕ ਹੋ?
ਹਾਂਜੀ।
ਕਿੱਥੇ ਘੁੰਮਣ ਡਏ ਜੇ? ਕਿੱਦਾਂ? ਆਹ ਕੌਣ ਆ?
ਤੁਹਾਡੇ ਪੋਤਰਾ।
ਆਹ ਕੌਣ ਆ?
ਪੋਤਰਾ।
ਆ ਪੋਤਰਾ ਵਾ?
ਹਾਂਜੀ।
ਸਬਜ਼ੀ ਸੁਬਜ਼ੀ ਵੇਚ ਲਈ ਆ?
ਸਬਜ਼ੀ ਦਾ 2 ਦਿਨ ਹੋ ਗਏ, ਨਹੀਂ ਵੇਚੀ ਹਾਲੀ।
ਆ ਜਾਓ, ਅੰਦਰ ਆ ਜਾਓ, ਅੰਦਰ ਆ ਜਾਓ, ਅੰਦਰ ਆ ਜਾਓ, ਬੜੀ ਗਰਮੀ ਬਾਹਰ। ਖੋਲੋ, ਖਿਆਲ ਰੱਖ ਪੁੱਤ, ਖੋਲ ਲਾ, ਖਿੱਚੋ ਜ਼ੋਰ ਦੀ। ਆ ਜਾ ਪੁੱਤ, ਆ ਜਾ, ਆ ਜਾਓ। ਬੈਠੋ, ਬੈਠੋ ਬਾਪੂ ਜੀ, ਇੱਧਰ ਆਓ। ਧੰਨ ਗੁਰੂ ਰਾਮਦਾਸ ਜੀ। ਬਹਿ ਜਾ ਪਿੱਛੇ, ਬਹਿ ਜਾ ਪੁੱਤ।
ਉਹ ਫਿਰ
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ, ਕੋਈ ਨਹੀਂ।
ਉਦਣ ਦੀ ਵੇਚੀ, ਮੁੜ ਕੇ ਨਹੀਂ ਵੇਚੀ। ਮੁੜ ਕੇ।
ਬੂਹਾ ਮਾਰੋ ਬਾਬੀ, ਬੂਹਾ ਮਾਰੋ।
ਬੂਹਾ ਮਾਰੋ।
ਥੱਲੋਂ, ਥੱਲੋਂ, ਥੱਲੋਂ। ਇਹ ਤੁਹਾਨੂੰ ਕੀ ਫਾਇਦਾ ਹੋਊਗਾ ਇਹਦਾ ਰੇਹੜੀ ਦਾ, ਇੱਕ ਨਵੀਂ ਲੈਣ ਦਾ?
ਮਹਾਰਾਜ, ਫਾਇਦਾ ਬੜਾ ਹੋਊਗਾ ਕਿ।
ਹਾਂ, ਪਹਿਲੇ ਤੁਸੀਂ ਤੁਰ ਕੇ ਜਾਂਦੇ ਸੀ।
ਹਾਂ, ਹਾਂ, ਹੁਣ ਚੜ੍ਹ ਕੇ ਜਾਵਾਂਗੇ।
ਹੁਣ ਚੜ੍ਹ ਕੇ ਜਾਓਗੇ ਜੇ ਨਵੀਂ ਮਿਲ ਜੇ, ਹਨਾ?
ਹਾਂਜੀ, ਹਾਂ।
ਤੇ ਇਹ ਕੀ ਠੀਕ ਨਹੀਂ ਹੁੰਦੀ ਕਿੱਦਾਂ?
ਉਹ ਬਾਬਾ ਨਹੀਂ, ਇਹ ਨਹੀਂ ਠੀਕ, ਤੇ ਰਿਮ ਰਿਮ ਪੈਣ ਵਾਲੇ ਆ।
ਤੇ ਪੈਸੇ ਕੀ ਲੱਗਦੇ ਫਿਰ ਜ਼ਿਆਦਾ?
ਹਾਂ, ਪੈਸੇ ਜ਼ਿਆਦਾ ਲੱਗਦੇ ਆ।
ਤੇ ਇੰਨੇ ਫਿਰ ਹੋਣੇ ਨਹੀਂ, ਹਨਾ?
ਨਹੀਂ, ਨਹੀਂ।
ਤੇ ਕਿਸੇ ਨੇ ਨਹੀਂ ਕਦੀ ਕਿਹਾ ਕਿ ਬਾਬੇ ਉਹ ਤੁਹਾਨੂੰ ਰੇਹੜੀ ਲਿਆ ਦਿੰਦੇ ਆ, ਕਿੱਦਾਂ?
ਨਾ, ਕਿਸੇ ਨੇ ਕਿਹਾ।
ਕਦੀ ਨਹੀਂ ਕਿਹਾ ਕਿਸੇ ਨੇ?
ਨਾ।
ਤੇ ਇੰਨੀ ਗਰਮੀ 'ਚ ਤੇ ਬਾਬਾ ਜੀ ਘੁੰਮਦੇ ਹੋ, ਫਿਰ ਗਰਮੀ ਨਹੀਂ ਲੱਗਦੀ?
ਫਿਰ ਲੱਗਦੀ ਹੈ ਮਾੜੀ ਮੋਟੀ, ਜੋ ਕੰਮ ਕਰਦਾ ਫਿਰ ਸਿਹਤ ਕਿਤੇ ਠੀਕ ਰਹਿੰਦੀ ਹੈ।
ਰੋਟੀ ਕਮਾਣੀ ਆ।
ਰੋਟੀ ਕਿਤੇ ਮੋਟੀ ਬਣੀ ਆ।
ਤੇ ਬਾਪੂ, ਜੇ ਤੁਹਾਨੂੰ ਇੱਕ ਨਵੀਂ ਰੇਹੜੀ ਮਿਲ ਜੇ, ਸੁੱਖ ਹੋ ਜਾਊਗਾ?
ਬਹੁਤ ਸੁੱਖ ਹੋ ਜਾਊਗਾ। ਬਹੁਤ ਸੁੱਖ ਹੋ ਜਾਊਗਾ।
ਅੱਛਾ, ਫਿਰ ਚੜ੍ਹ ਕੇ ਜਾਏਗਾ ਜਿੱਥੇ ਜਾਏਗਾ?
ਹਾਂ, ਚੜ੍ਹ ਕੇ।
ਆਪਣੇ ਕੋਲ ਲਈ ਨਹੀਂ ਜਾਣੀ, ਹਨਾ?
ਹਾਂ।
16-17 ਹਜ਼ਾਰ ਦੀ ਜਿਹੜੀ।
ਨਹੀਂ, ਨਹੀਂ।
ਨਹੀਂ ਲਈ ਜਾਂਦੀ, ਹੈਂ?
ਨਹੀਂ, ਨਹੀਂ।
ਅੱਛਾ, ਚਲੋ ਫਿਰ ਅਰਦਾਸ ਕਰੀਏ ਤੇ ਬਾਬਾ ਜੀ ਨੂੰ ਕਹਿ ਦਈਏ। ਤੇ ਕਹੋ ਅੱਜ ਫਿਰ ਬਾਬਾ ਜੀ ਨੂੰ ਕਹੋ ਕਿ ਬਾਬਾ ਜੀ ਮੈਨੂੰ ਰੇਹੜੀ ਲਿਆ ਦਿਓ। ਕਹੋ ਬਾਬਾ ਜੀ।
ਮਹਾਰਾਜ, ਬਾਬਾ ਜੀ ਰੇਹੜੀ ਲਿਆ ਦਿਓ।
<laughs> ਧੰਨ ਗੁਰੂ ਰਾਮਦਾਸ।
ਤੇਰਾ ਆਸਰਾ।
ਅੱਛਾ, ਮੈਂ ਉਦਣ ਤੁਹਾਨੂੰ ਵੇਖਿਆ, ਉਦੋਂ ਤੁਸੀਂ ਸਬਜ਼ੀ ਲੈ ਕੇ ਜਾਂਦੇ ਸੀ।
ਹਾਂ।
ਹੈਂ? ਉਦਣ ਵੀ ਤੁਹਾਡੀ ਰੇਹੜੀ ਦਾ ਬੜਾ ਬੁਰਾ ਹਾਲ ਸੀ।
ਤੇ ਹੋਰ।
ਠੀਕ ਆ। ਤੇ ਜੇ ਸਭ ਵਧੀਆ ਮਿਲ ਜੇ ਤਾਂ ਫਿਰ ਤੁਹਾਡੀ ਸਬਜ਼ੀ ਦਾ ਕੰਮ ਸੌਖਾ ਹੋ ਜਾਊਗਾ, ਹੈਂ?
ਸੌਖਾ।
ਧੰਨ ਗੁਰੂ ਰਾਮਦਾਸ। ਚਲੋ ਬਾਬਾ ਜੀ, ਕੰਮ ਕਰੋ।
ਹਾਂਜੀ।
ਰੇਹੜੀ ਫੜੋ ਤੇ ਉਹ ਜੇਸੀ ਵਾਲੇ ਕੋਲ ਆ ਜਾਓ, ਜੇਸੀ ਰਿਕਸ਼ਾ ਵਾਲੇ ਆ, ਨਾਈ ਵਾਲੇ ਮੋੜ ਤੇ।
ਆਹੋ।
ਬਜ਼ੁਰਗਾਂ ਦੀ ਰੇਹੜੀ ਦੀ ਹਾਲਾਤ ਆ, ਨਹੀਂ ਖਰੀਦੀ ਜਾਂਦੀ। ਧੰਨ ਗੁਰੂ ਰਾਮਦਾਸ, ਨਵੀਂ ਰੇਹੜੀ। ਇਹ ਸਾਡੇ ਬਜ਼ੁਰਗਾਂ ਦੇ ਹਾਲਾਤ ਆ, ਦਿਖਾਣਾ ਤੁਹਾਨੂੰ ਮੈਂ। ਦਿਖਾਓ ਤੇ ਬਾਬਾ ਜੀ, ਆਹ ਵਾ। ਧੰਨ ਗੁਰੂ ਰਾਮਦਾਸ, ਸਾਰੀ ਹਿਲਦੀ ਹੈ, ਹੈਂ? ਤੇ ਟੁੱਟੀ ਹੋਈ ਆ।
ਪੈਸੇ ਨਹੀਂ ਲੱਗੇ ਮੁੜ ਕੇ।
ਪੈਸੇ ਨਹੀਂ ਜੁੜੇ ਹੈਂ?
ਹਾਂਜੀ।
ਤੇ ਹੁਣ ਇਤਨਾ ਹੀ ਰੇੜ ਕੇ ਲੈ ਕੇ ਜਾਂਦੇ ਹੋ ਜਿੱਥੇ ਜਾਂਦੇ ਹੋ?
ਤੇ ਹੋਰ।
ਤੇ ਜੇ ਨਵੀਂ ਮਿਲ ਗਈ ਫਿਰ ਚੜ੍ਹ ਕੇ ਜਾਓਗੇ?
ਚਲਾ ਕੇ ਜਾਵਾਂਗੇ ਜੀ।
ਚਲੋ ਫਿਰ ਤੁਸੀਂ ਉਹਨਾਂ ਕੋਲ ਪਹੁੰਚ, ਮੈਂ ਨਾ ਆਨਾ ਵਾਂ, ਠੀਕ ਹੈ?
ਹਾਂਜੀ।
ਚਲੋ ਆ ਜਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਜ ਪਹਿਲੀ ਵਾਰ ਹੋਇਆ ਜੇ ਕਿ ਤੁਸੀਂ ਬਾਅਦ ਚੋਂ ਆਏ ਹੋ ਤੇ ਮੈਂ ਪਹਿਲੇ ਆ ਗਿਆ, ਨਹੀਂ ਤਾਂ ਹਮੇਸ਼ਾ ਮੈਂ ਲੇਟ ਆਨਾ ਹੁੰਨਾ ਤੇ ਬੰਦੇ ਪਹਿਲੇ ਆ ਕੇ ਬਹਿ ਜਾਂਦੇ ਆ। ਕਿੰਨੇ ਸਾਲ ਆ ਤੁਹਾਡੀ, ਮੈਨੂੰ ਆਹ ਜਵਾਬ ਦਿਓ ਪਹਿਲਾਂ।
ਮੇਰਾ ਗਏ ਸੰਨ 46 ਦਾ ਜਨਮ।
ਸੰਨ 46 ਦਾ?
ਹਾਂ। ਨਹੀਂ, ਇਹ ਭਾਪੇ ਦੇ ਪਿੱਛੋਂ ਪਾਕਿਸਤਾਨ ਤੋਂ ਆਇਆ, ਇੱਧਰੋਂ।
ਕਿਹੜਾ ਪਿੰਡ ਈ?
ਇਹਨਾਂ ਦਾ ਵਿਰਕੋਵਾਲ ਕੋ ਕਾਲੋਕੇ ਦੱਸਦੇ ਆ।
ਅੱਛਾ, ਵਿਰਕੋਵਾਲ, ਕਾਲੋਕੇ।
ਕਾਲੋਕੇ।
ਅੱਛਾ, ਉੱਥੋਂ ਪਾਕਿਸਤਾਨ।
ਚੂਹੜਕਾਣੇ ਮੇਰੇ ਨਾਨਕੇ।
ਅੱਛਾ, ਚੂਹੜਕਾਣੇ।
ਚੂਹੜਕਾਣੇ ਵਾਲੇ ਨਨਕਾਣਾ।
ਅੱਛਾ, ਅੱਛਾ। ਤੇ ਬਾਬਾ ਜੀ, ਸਾਰੀ ਜ਼ਿੰਦਗੀ ਰਿਕਸ਼ਾ ਹੀ ਚਲਾਇਆ?
ਪਹਿਲਾਂ ਮੈਂ ਰੇਹੜੀ ਝੋਟਾ ਬੜਾ ਵਾਹਿਆ।
ਰੇਹੜੀ?
ਰੇਹੜੀ ਝੋਟਾ।
ਅੱਛਾ, ਰੇਹੜੀ ਝੋਟਾ। ਅੱਛਾ।
ਭਾਰਾ ਹੀ ਕੰਮ ਕੀਤਾ।
ਅੱਛਾ, ਮੈਨੂੰ ਫਿਰ ਜਵਾਬ ਦਿਓ, ਕਦੀ ਮਨ 'ਚ ਆਇਆ ਨਹੀਂ ਆਪਾਂ ਕਾਰਾਂ ਵਾਲੇ ਬਣੀਏ, ਕਾਰਾਂ ਕੋਠੀਆਂ ਸਾਡੀਆਂ ਹੋਣ, ਕਦੀ ਮਨ 'ਚ ਨਹੀਂ ਆਇਆ? ਨਹੀਂ ਆਇਆ। ਗੁਰੂ ਤੇ ਹੈਗਾ ਸੀ ਭਰੋਸਾ ਮਹਾਰਾਜ ਤੇ ਕਿ ਸੋਹਣੀ ਜ਼ਿੰਦਗੀ ਦਊਗਾ? ਕੋਈ ਗਿਲਾ ਨਹੀਂ ਕਦੀ ਆਇਆ ਕਿ ਗਰੀਬੀ ਆ?
ਗਰੀਬੀ ਨੂੰ ਬਾਦਸ਼ਾਹ ਹੀ ਸਮਝਿਆ।
ਗਰੀਬੀ ਨੂੰ ਬਾਦਸ਼ਾਹ ਹੀ ਸਮਝਿਆ?
ਹਾਂ, ਗਰੀਬੀ ਬੜੀ ਰੱਜ ਕੇ ਵੇਖੀ, ਪਰ
ਬਾਦਸ਼ਾਹ ਹੀ ਸਮਝਿਆ। ਵਾਹਿਗੁਰੂ, ਵਾਹਿਗੁਰੂ।
ਇਹ ਆ ਵੀ ਤੰਦਰੁਸਤੀ ਮਾਲਕ ਕੋਲੋਂ ਮੰਗੀ
ਕਿ ਤੰਦਰੁਸਤੀ ਮੰਗੀ ਆ, ਅਮੀਰੀ ਨਹੀਂ ਮੰਗੀ।
ਅਮੀਰੀ ਨਹੀਂ ਮੰਗੀ।
ਅਮੀਰੀ ਨਹੀਂ ਮੰਗੀ। ਇੱਧਰ ਆ ਪੁੱਤ, ਇੱਧਰ ਆ, ਗੱਲ ਸੁਣ ਜੀ। ਹਮੇਸ਼ਾ ਬਜ਼ੁਰਗਾਂ ਦੀ ਸੇਵਾ ਕਰੀਦੀ ਪੁੱਤ। ਇਹ ਜੇ ਤੂੰ ਇਹਨਾਂ ਦੀ ਸੇਵਾ ਕਰੇਗਾ ਨਾ, ਫਿਰ ਤੇਰਾ ਗੁਰੂ ਤੇਰੇ ਤੋਂ ਖੁਸ਼ ਹੋਊਗਾ। ਠੀਕ ਹੈ? ਗੁਰੂ ਰਾਮਦਾਸ ਪਾਤਸ਼ਾਹ ਤੇਰੇ ਤੋਂ ਖੁਸ਼ ਹੋਣਗੇ। ਫਿਰ ਤੈਨੂੰ ਧਨ ਦੌਲਤ ਪਤਾ ਨਹੀਂ ਕਿਹੜੀ ਕਿਹੜੀ ਚੀਜ਼ਾਂ ਤੈਨੂੰ ਦੇ ਦੇਣੀਆਂ। ਤੈਨੂੰ ਪਤਾ ਆਪਾਂ ਕਿਉਂ ਇਹਨਾਂ ਨੂੰ ਰੋਕਿਆ ਰਾਹ ਦੇ ਵਿੱਚ? ਪਤਾ ਤੈਨੂੰ ਮੈਂ ਕਿਉਂ ਰੋਕਿਆ? ਮੈਨੂੰ ਕੀ ਮਿਲਣਾ? ਮੈਨੂੰ ਅਸੀਸ ਮਿਲਣੀ ਹੈ ਬਾਪੂ ਦੀ। ਬਾਪੂ ਨੇ ਪਤਾ ਕੀ ਮੈਨੂੰ ਕਹਿਣਾ? ਜਾ ਪੁੱਤਰਾ, ਤੇਰਾ ਭਲਾ ਹੋਵੇ, ਤੈਨੂੰ ਗੁਰੂ ਰਾਮਦਾਸ ਬਹੁਤ ਦੇਣ। ਸਹੀ ਹੈ ਤੇ ਬਾਪੂ ਜੀ?
ਬਿਲਕੁਲ।
ਜਦੋਂ ਕੋਈ ਬਜ਼ੁਰਗ ਇਤਨਾ ਦਿਲੋਂ ਦੁਆ ਦੇ ਦਿੰਦਾ ਨਾ, ਫਿਰ ਗੁਰੂ ਰਾਮਦਾਸ ਪਾਤਸ਼ਾਹ ਜ਼ਰੂਰ ਸੁਣਦੇ ਨੇ। ਠੀਕ ਹੈ? ਤੂੰ ਗੁਰਸਿੱਖ ਹੈ, ਮੈਨੂੰ ਸਭ ਤੋਂ ਸੋਹਣੀ ਲੱਗੀ ਤੂੰ ਦਸਤਾਰ ਬੰਨ੍ਹੀ, ਸੋਹਣਾ ਲੱਗਦਾ। ਪਰ ਪੁੱਤ, ਆਪਾਂ ਆਪਣੇ ਬਾਪੂ ਦੀ ਇੱਜ਼ਤ ਕਰਨੀ, ਇਹਨਾਂ ਦੇ ਨਾਲ ਸਹਾਈ ਹੋਣਾ। ਹੁਣ ਦੇਖ ਕਿੰਨਾ ਬੁੱਢਾ, ਕਿੰਨੀ ਉਮਰ ਬਾਪੂ ਹੋਣੀ? 76 ਸਾਲ, 76, 80 ਕਿ ਨਹੀਂ?
ਇੱਕ ਘੱਟ 80 ਬਣ ਜੂ।
ਇੱਕ ਘੱਟ 80। 80 ਸਾਲ ਦਾ ਵੀ ਬਾਪੂ ਰੇਹੜੀ ਚਲਾਉਂਦੇ ਆ, ਹਨਾ? ਕਿੱਡਾ ਔਖਾ ਵਾ। ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਆ ਕਿ ਚੱਲਦਾ ਫਿਰਦਾ ਵਾ ਬਾਪੂ, ਬਹੁਤ ਸੋਹਣੀ ਗੱਲ ਹੈ। ਮੈਂ ਤੇ ਇਹ ਕਹੂੰਗਾ ਤੂੰ ਚੱਲਦਾ ਫਿਰਦਾ ਵਾ, ਰੇਹੜੀ ਦੇ ਨਾਲ ਭਾਵੇਂ ਚੱਲਦਾ ਫਿਰਦਾ, ਵਧੀਆ ਚੀਜ਼ ਆ। ਪਰ ਇਹ ਹੈ ਕਿ ਸਾਨੂੰ ਪੁੱਛਣਾ ਪੈਣਾ ਆਪਣੇ ਬਜ਼ੁਰਗਾਂ ਨੂੰ। ਹੁਣ ਕੁਛ ਖਾਣ ਪੀਣ ਨੂੰ ਦਿਆ ਕਰੋ। ਆਂਦੇ ਠੰਡਾ ਪਾਣੀ ਦਿੰਦੇ ਹੁੰਦੇ ਹੋ? ਨਹੀਂ ਦਿੰਦੇ, ਨਹੀਂ ਦਿੰਦੇ। ਦਿੰਦੇ ਆ? ਵੈਰੀ ਗੁੱਡ, ਠੀਕ ਹੈ। ਠੰਡਾ ਪਾਣੀ ਦਿਆ ਕਰੋ। ਫੁਲਕੇ ਦੋ ਹੀ?
ਦੋ ਤਿੰਨ ਬਸ।
ਹਾਂ, ਦੋ ਤੇ ਫੁਲਕੇ ਖਾਣੇ ਆ ਬਸ, ਤੇ ਬਾਕੀ ਇੱਕ ਤੁਹਾਡਾ ਪਿਆਰ ਆ, ਠੀਕ ਆ? ਅਸੀਸਾਂ ਲਿਆ ਕਰੋ ਇਹਨਾਂ ਕੋਲ, ਜਿੰਨੇ ਦਿਨ ਹੈਗੇ ਆ, ਸਾਲ, 2 ਸਾਲ, 5 ਸਾਲ, ਜਦੋਂ ਤੱਕ ਹੈਗਾ ਬਾਪੂ। ਮੁੜ ਕੇ ਤੁਸੀਂ ਬਾਪੂ ਲੱਭਣਾ, ਬਾਪੂ ਮੁੜ ਕੇ ਹੋਣਾ ਨਹੀਂ।
ਠੀਕ ਆ, ਇਹ ਗੱਲ ਮੇਰੀ ਯਾਦ ਰੱਖੀਂ ਪੁੱਤ, ਜੇ ਗੁਰੂ ਰਾਮਦਾਸ ਦੀਆਂ ਅਸੀਸਾਂ ਲੈਣੀਆਂ ਫਿਰ ਅਸੀਸਾਂ ਇੱਥੋਂ ਆਉਣੀਆਂ ਚਾਹੀਦੀਆਂ, ਠੀਕ ਹੈ? ਚਲੋ, ਬਹੁਤ ਸੋਹਣੀ ਗੱਲ ਆ। ਠੇਲਾ ਚਲਾ ਕੇ ਵਿਖਾਓ ਮੈਨੂੰ, ਠੀਕ ਆ? ਮੈਂ ਤੇ ਤੁਹਾਨੂੰ ਰੇੜ੍ਹਦੇ ਵੇਖਿਆ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਪੂ ਜੀ ਹੁਣ ਠੇਲਾ ਚਲਾ ਕੇ ਜਾਣਗੇ, ਦੇਖੋ, ਧੰਨ ਗੁਰੂ ਰਾਮਦਾਸ। ਸੋ ਪਹਿਲੇ ਬਾਪੂ ਜੀ ਰੇੜ੍ਹ ਕੇ ਲੈ ਕੇ ਆਉਂਦੇ ਸੀ, ਹੁਣ ਦੇਖੋ, ਐਕਚੁਅਲੀ ਹੁੰਦਾ ਕੀ ਆ, ਜਿਹੜੇ ਬਾਪੂ ਹੁੰਦੇ ਨਾ, ਬਜ਼ੁਰਗ ਹੁੰਦੇ, ਇਹਨਾਂ ਦੇ ਲਈ ਜਿਹੜਾ ਠੇਲਾ ਨਾ, ਇੱਕ ਲੱਤਾਂ ਦਾ ਕੰਮ ਕਰਦਾ। ਇਹ ਤੁਰਦੇ ਫਿਰਦੇ ਹੀ ਸੋਹਣੇ ਲੱਗਦੇ ਆ। ਸੋ ਪਹਿਲਾਂ ਜਿਹੜਾ ਠੇਲਾ ਸੀ ਪੂਰਾ ਖਰਾਬ ਸੀ। ਸੋ ਮੈਂ ਦਿਖਾਨਾ ਉਹਦੇ ਹਾਲਾਤ। ਆਹ ਦੇਖੋ ਜੀ ਪਿਆ ਹੋਇਆ ਆਹ, ਤੁਸੀਂ ਦੇਖ ਹੀ ਸਕਦੇ ਹੋ ਕਿਤਨਾ ਦਾ ਠੇਲਾ ਸੀ ਬਾਪੂ ਕੋਲ, ਤੇ ਥੋੜ੍ਹਾ ਬਹੁਤ ਜਿਹੜਾ ਸੀ ਮਸਾਂ ਹੀ ਰਿੜ੍ਹਦਾ ਸੀ ਬਾਪੂ ਦਾ ਠੇਲਾ। ਆਹ ਤੁਸੀਂ ਹਾਲਾਤ ਦੇਖ ਲਓ, ਤੇ ਕਿਸੇ ਨੇ ਨਹੀਂ ਪੁੱਛਿਆ ਹੈਗਾ, ਤੇ ਹੁਣ ਬਾਪੂ ਨੂੰ ਨਵਾਂ ਠੇਲਾ ਮਿਲ ਗਿਆ ਹੈਗਾ। ਧੰਨ ਗੁਰੂ ਰਾਮਦਾਸ। ਰੋਜ਼ ਇੱਥੇ ਬਸ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਿਹਨੇ ਭਲਾ ਦਿੱਤੀ ਹੈ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਠੀਕ ਹੈ?
ਹਾਂਜੀ।
ਚਲੋ ਬਾਪੂ ਜੀ, ਹੁਣ ਤੁਸੀਂ ਸੋਹਣਾ ਸੋਹਣਾ ਕੰਮ ਕਰਿਓ, ਠੀਕ ਹੈ?
ਚੰਗਾ।
ਚਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੱਛੇ ਬਹਿ ਜਾ ਪੁੱਤ, ਤੂੰ ਠੀਕ ਹੈ? ਪਿੱਛੇ ਬਹਿ ਜਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਪੂ ਜੀ ਦਾ ਨਵਾਂ ਠੇਲਾ। ਬਹਿ ਜਾ, ਬਹਿ ਜਾ, ਪਿੱਛੇ ਬਹਿ ਜਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਉਹ ਸਾਡੇ ਬਜ਼ੁਰਗਾਂ ਨੂੰ ਕੋਈ ਨਹੀਂ ਪੁੱਛਦਾ, ਨਾ ਕੋਈ ਦੇਖਦਾ ਹੈ। ਸਾਨੂੰ ਹੀ ਪੁੱਛਣਾ ਪੈਣਾ, ਸਾਨੂੰ ਦੇਖਣਾ ਪੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।